ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਐਡਵੋਕੇਟ ਦਵਿੰਦਰ ਸਿੰਘ ਗਰੇਵਾਲ ਤੇ ਮੇਰਾ ਕੰਮ ਕਾਫੀ ਭੱਜ ਨੱਠ ਕਰਨ ਦਾ ਹੈ, ਪੌੜੀਆਂ ਉੱਤੇ ਥੱਲੇ ਹੋਣਾ, ਤੇ ਉਹਦੇ ਨਾਲ ਕੀ ਹੋਣਾ ਸ਼ੁਰੂ ਹੋਇਆ ਜੀ, ਮੇਰੇ ਪਿੱਠ ਦੇ ਵਿੱਚ ਪ੍ਰੋਬਲਮ ਹੋਣੀ ਸ਼ੁਰੂ ਹੋ ਗਈ। ਤੇ ਪਿਛਲੇ ਦੋ ਸਾਲਾਂ ਤੋਂ ਮੈਂ ਕਾਫੀ ਸਫ਼ਰ ਕਰ ਰਿਹਾ ਸੀ ਇਸ ਪ੍ਰੋਬਲਮ ਦੇ ਨਾਲ ਤੇ ਮੈਂ ਡਾਕਟਰਾਂ ਦੇ ਧੱਕੇ ਖਾ ਖਾ ਕੇ ਬਹੁਤ ਤੰਗ ਆ ਚੁੱਕਿਆ ਸੀ। ਤੇ ਕਦੇ ਉਹ ਕਹਿ ਦਿੰਦੇ ਸੀ ਕਦੇ ਟੈਸਟ ਕਰਵਾ, ਕਦੇ ਆਹ ਕਰਵਾ। ਤੇ ਮੈਨੂੰ ਕਿਸੇ ਦੋਸਤ ਨੇ ਮੇਰੇ ਨੇ ਡਾਕਟਰ ਸ਼ਾਰਦਾ ਮੈਡੀ ਮੈਡੀ ਲਾਈਫ ਆਯੁਰਵੈਦਿਕ ਹਸਪੀਟਲ ਬਾਰੇ ਦੱਸਿਆ ਤੇ ਮੈਂ ਇਹਨਾਂ ਕੋਲ ਆਇਆ ਤੇ ਕੁਛ ਕੁ ਸਮੇਂ ਦੇ ਵਿੱਚ ਇਹਨਾਂ ਦੀ ਦਵਾਈ ਲੈ ਕੇ ਮੈਨੂੰ ਕਾਫੀ ਦਾ ਰਾਹਤ ਮਹਿਸੂਸ ਹੋਣੀ ਸ਼ੁਰੂ ਹੋਈ ਤੇ ਹੁਣ ਮੈਂ ਖਾ ਰਿਹਾ ਦਵਾਈ ਇਹਨਾਂ ਦੀ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਤੇ ਬਹੁਤ ਫਰਕ ਹੈ। ਤੇ ਮੈਂ ਦੇਖਿਆ ਕਿ ਲੋਕ ਹਸਪੀਟਲਾਂ ਦੇ ਵਿੱਚ ਧੱਕੇ ਖਾ ਰਹੇ ਨੇ, ਆਪਰੇਸ਼ਨ ਕਰਵਾ ਰਹੇ ਨੇ। ਮੈਂ ਇਹ ਚਾਹੁੰਦਾ ਵਾਂ ਕਿ ਜਿਹੜੀ ਅਸੀਂ ਬਿਨਾਂ ਚੀਰ ਫਾੜ ਤੋਂ ਅਸੀਂ ਇੱਥੇ ਆ ਕੇ ਆਪਣੀ ਦਵਾਈ ਲੈ ਸਕਦੇ ਹਾਂ। ਤੇ ਮੈਂ ਆਪਣੇ ਦੋਸਤਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਕਿ ਤੁਸੀਂ ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਹੈ ਜਾਂ ਸਰਵਾਈਕਲ ਦੀ ਪ੍ਰੋਬਲਮ ਹੈ ਤੇ ਤੁਸੀਂ ਡਾਕਟਰ ਸ਼ਾਰਦਾ ਕੋਲ ਆਓ ਤੇ ਆਯੁਰਵੈਦਿਕ ਤਰੀਕੇ ਦੇ ਨਾਲ ਆਪਣਾ ਇਲਾਜ ਕਰਵਾਓ।